ਚਲੋ, ਇੱਕ ਫਿਕਰ ਹੋਰ ਦੇਸ਼ ਭਰ 'ਚ ਵਧਿਆ। ਆਪਾਂ ਕੱਲ੍ਹ ਵੀ ਇਹਦੇ ਬਾਰੇ ਚਰਚਾ ਕਰ ਰਹੇ ਸੀ ਕਿ ਐਚਐਮਪੀਵੀ ਕਹਿੰਦੇ ਜਿਹਦੇ ਕੇਸ ਵੱਧ ਰਹੇ ਨੇ, ਇਹ ਕਰੋਨਾ ਵਰਗਾ ਵਾਇਰਸ ਹੈ, ਇਹ ਚੀਨ ਤੋਂ ਪਨਪਿਆ, ਇਹ ਜੀ ਭਾਰਤ ਦੇ ਵਿੱਚ ਆਪਣੇ ਪੈਰ ਪਸਾਰ ਰਿਹਾ ਔਰ ਇਹ ਨਿਸ਼ਾਨੇ ਤੇ ਖਾਸ ਕਰਕੇ ਛੋਟੇ ਬੱਚਿਆਂ ਨੂੰ ਲੈ ਰਿਹਾ ਤੇ ਇਸ ਲਈ ਕਿਸੇ ਵੀ ਸਮੇਂ ਸਥਿਤੀ ਇੰਨੀ ਗੰਭੀਰ ਹੋ ਸਕਦੀ ਹੈ ਕਿ ਮੁੜ ਕੇ ਲੋਕਡਾਊਨ ਲਾਉਣਾ ਪੈ ਸਕਦਾ। ਅਜਿਹੀਆਂ ਚਰਚਾਵਾਂ ਬਿਨਾਂ ਸਿਰ ਪੈਰ ਤੋਂ ਤੁਰ ਪਈਆਂ। ਡਾਕਟਰ ਮਾਹਿਰਾਂ ਦਾ ਵੀ, ਡਾਕਟਰੀ ਖਿੱਤੇ ਨਾਲ ਸੰਬੰਧਿਤ ਧਿਰਾਂ ਦਾ ਵੀ, ਇੱਥੋਂ ਤੱਕ ਕਿ ਭਾਰਤ ਦੇ ਜਿਹੜੇ ਸਿਹਤ ਮੰਤਰੀ ਨੇ ਨੱਡਾ ਹੋਰੀ, ਉਹਨਾਂ ਦਾ ਵੀ ਇਹ ਬਿਆਨ ਹੈ ਕਿ ਅਜਿਹੀ ਕੋਈ ਸਥਿਤੀ ਨਹੀਂ ਹੈ, ਕੋਈ ਫਿਕਰਮੰਦੀ ਵਾਲੀ ਗੱਲ ਨਹੀਂ ਹੈ। ਸੋ ਕਹਿੰਦੇ ਕਿ ਡਾਕਟਰਾਂ ਨਾਲ ਸਾਡੀ ਗੱਲ ਹੋਈ ਹੈ ਕਿ ਰੂਟੀਨ ਸਰਦੀਆਂ 'ਚ ਇਹ ਵਾਇਰਸ ਆਉਂਦਾ ਔਰ ਲੰਮੇ ਸਮੇਂ ਤੋਂ ਇਹ ਵਾਇਰਸ ਕੰਮ ਕਰ ਰਿਹਾ। 4% ਭਾਰਤੀਆਂ ਨੂੰ ਹਰ ਸਾਲ ਇਸ ਵਾਇਰਸ ਦਾ ਸਾਹਮਣਾ ਕਰਨਾ ਪੈਂਦਾ। ਇਹਦੇ ਵਿੱਚ ਠੰਡ ਲੱਗਦੀ ਹੈ, ਜ਼ੁਕਾਮ ਹੁੰਦਾ, ਸਰੀਰ ਟੁੱਟਦਾ, ਨਮੋਨੀਆ ਤੱਕ ਦੀ ਸਥਿਤੀ ਆ ਜਾਂਦੀ ਹੈ। ਪਰ ਇਹਦਾ ਮਤਲਬ ਇਹ ਨਹੀਂਗਾ ਕਿ ਕਰੋਨਾ ਵਰਗਾ ਖਤਰਨਾਕ ਹੈ। ਪਰ ਜਿਸ ਕਦਰ ਮੀਡੀਆ 'ਚ ਖਬਰਾਂ ਆਉਣ ਲੱਗੀਆਂ, ਜਿਸ ਕਦਰ ਸੂਬਾ ਸਰਕਾਰਾਂ ਚੇਤਨ ਹੋਣ ਲੱਗੀਆਂ, ਜਿਸ ਤਰ੍ਹਾਂ ਸੂਬਾ ਸਰਕਾਰਾਂ ਪ੍ਰਬੰਧ ਕਰ ਰਹੀਆਂ, ਉਹ ਖਦਸ਼ਾ ਉੱਥੋਂ ਇਹ ਵੀ ਪੈਦਾ ਹੋ ਰਿਹਾ ਕਿ ਕਿਤੇ ਲੋਕਡਾਊਨ ਕੰਨੀ ਨੂੰ ਤਾਂ ਨਹੀਂ ਵਧਿਆ ਜਾ ਰਿਹਾ। ਕਰੋਨਾ ਵਰਗਾ ਵਾਇਰਸ ਕਹਿੰਦੇ ਜੀ ਹੁਣ ਤੱਕ 9 ਤੋਂ ਵੱਧ ਬੱਚਿਆਂ ਨੂੰ ਆਪਣੀ ਚਪੇਟ 'ਚ ਲੈ ਚੁੱਕਾ। ਅੰਕੜੇ ਹੋਰ ਵੱਧ ਸਕਦੇ ਨੇ ਕਿਉਂਕਿ ਅਜੇ ਟੈਸਟ ਹੋਣੇ ਬਾਕੀ ਨੇ। ਪਹਿਲਾਂ ਗੁਜਰਾਤ ਦਾ ਇੱਕ ਮਾਮਲਾ ਆਇਆ ਸੀ, ਕਰਨਾਟਕਾ, ਤਾਮਿਲਨਾਡੂ 'ਚ ਆਇਆ ਸੀ, ਫਿਰ ਪੱਛਮੀ ਬੰਗਾਲ 'ਚ ਆ ਗਿਆ, ਹੁਣ ਮੁੰਬਈ 'ਚ ਆ ਗਿਆ। ਮੁੰਬਈ ਦੀ ਹੀਰਾ ਨੰਦਨੀ ਹਸਪਤਾਲ ਦੇ ਵਿੱਚ 6 ਮਹੀਨਿਆਂ ਦੀ ਬੱਚੀ ਪੀੜਤ ਮਿਲੀ ਹੈ ਐਚਐਮਪੀਵੀ ਦੇ ਇਸ ਵਾਇਰਸ ਤੋਂ। ਤੇ 1 ਜਨਵਰੀ ਨੂੰ ਉਹਨੂੰ ਖੰਘ ਕਰਕੇ ਛਾਤੀ 'ਚ ਦਰਦ ਵੀ ਉੱਠਿਆ, ਜਕੜਨ ਵੀ ਮਹਿਸੂਸ ਹੋਈ, ਆਕਸੀਜਨ ਦੀ ਕਮੀ ਹੋਈ ਤੇ ਮਤਲਬ ਕਿ ਉਹਦਾ ਆਕਸੀਜਨ ਲੈਵਲ 84% ਤੱਕ ਡਿੱਗ ਗਿਆ, ਜਿਹਦੇ ਕਰਕੇ ਹਸਪਤਾਲ ਭਰਤੀ ਕਰਾਇਆ ਗਿਆ। ਬੇਸ਼ੱਕ ਹੁਣ ਉਹ ਠੀਕ ਹੈ। ਇਸੇ ਤਰ੍ਹਾਂ ਬਾਕੀ ਸੂਬਿਆਂ ਦੇ ਜਿਹੜੇ ਬੱਚਿਆਂ ਦੇ ਪਹਿਲਾਂ ਪੀੜਤ ਹੋਣ ਦੀ ਖਬਰ ਆਈਆਂ ਸੀ, ਉਹ ਬੱਚੇ ਹੁਣ ਠੀਕ ਨੇ। ਪਰ ਜਿਸ ਤਰ੍ਹਾਂ ਇਹ ਗਿਣਤੀ ਵੱਧਦੀ ਜਾ ਰਹੀ ਹੈ, 4 ਤੋਂ 6 ਹੋਈ, 6 ਤੋਂ 8 ਹੋਈ, 8 ਤੋਂ 9 ਹੋਈ, ਤੇ ਹੁਣ ਇਹਦੇ ਨਾਲ ਸੂਬਿਆਂ ਨੂੰ ਫਿਕਰ ਵਧਿਆ ਤੇ ਉਹਨਾਂ ਫਿਕਰ ਵਧੇ ਸੂਬਿਆਂ ਦੇ ਵਿੱਚ ਪੰਜਾਬ ਸਰਕਾਰ ਨੇ ਵੀ ਹਦਾਇਤ ਜਾਰੀ ਕੀਤੀ ਹੈ ਕਿ ਵੀ ਸਾਡੀ ਅਰਜ਼ੋਈ ਹੈ ਜਾਂ ਸਲਾਹ ਦਿੱਤੀ ਹੈ ਕਿ ਸਾਡੀ ਇਹ ਸਲਾਹ ਹੈ ਕਿ ਬਜ਼ੁਰਗ ਤੇ ਬੱਚਿਆਂ ਦੇ ਮਾਸਕ ਲਾਏ ਜਾਣ। ਸੋ ਪੰਜਾਬ ਦੇ ਸਿਹਤ ਮੰਤਰੀ ਬਲਬੀਰ ਸਿੰਘ ਹੋਰਾਂ ਵੱਲੋਂ ਇਹ ਸਲਾਹ ਜਨਤਕ ਕੀਤੀ ਗਈ ਹੈ ਕਿ ਪੰਜਾਬ 'ਚ ਬਜ਼ੁਰਗਾਂ ਨੂੰ ਤੇ ਬੱਚਿਆਂ ਨੂੰ ਮਾਸਕ ਪਹਿਨਣਾ ਚਾਹੀਦਾ ਹੈ ਨਾ। ਤੇ ਇਸ ਲਈ ਕਹਿੰਦੇ ਕਿ ਇਹ ਕਾਫੀ ਨਾਜ਼ੁਕ ਮਸਲਾ ਬਣ ਗਿਆ ਕਿ ਛੋਟੇ ਬੱਚੇ ਇਹਦੇ ਨਾਲ ਪੀੜਤ ਹੋ ਰਹੇ ਨੇ। ਸੋ ਕੀ ਮੁੜ ਕੇ ਲੋਕਡਾਊਨ ਵੱਲ ਨੂੰ ਵੱਧ ਰਿਹਾ ਮੁਲਕ?
ਜਾਂ ਇਸ ਦਾ ਕੋਈ ਰਾਜਨੀਤਿਕ ਪਸਾਰਾ ਹੈ ਜਾਂ ਸੱਚਮੁੱਚ ਇੱਕ ਨਵੇਂ ਵਾਇਰਸ ਦਾ ਹਮਲਾ ਹੋਣ ਜਾ ਰਿਹਾ ਹੈ? ਇਹ ਸਵਾਲ ਅਜੇ ਜਿਉਂ ਦਾ ਤਿਉਂ ਹੈ। ਡਾਕਟਰੀ ਰਾਏ ਕੁਝ ਹੋਰ ਹੈ, ਮੀਡੀਆ ਦੀਆਂ ਰਿਪੋਰਟਾਂ ਕੁਝ ਹੋਰ ਨੇ, ਸਰਕਾਰਾਂ ਦੀਆਂ ਤਿਆਰੀਆਂ ਕੁਝ ਹੋਰ ਨੇ। ਸੋ ਕਈ ਸ਼ੰਕੇ ਸ਼ੋਬੇ ਦੇ ਵਿੱਚ ਪੈਦਾ ਹੋ ਗਏ ਨੇ। ਇਹ ਸਭ ਦੇ ਦਰਮਿਆਨ ਠੰਡ ਦਾ ਕਹਿਰ ਵੀ ਜਾਰੀ ਹੈ। ਹੱਡ ਚੀਰਮੀ ਠੰਡ, ਪੂਰੇ ਪਹਾੜਾਂ ਦੇ ਵਿੱਚ ਬਰਫ਼ ਜੰਮੀ ਹੈ ਤੇ ਪੰਜਾਬ 'ਚ ਤਾਪਮਾਨ ਲਗਾਤਾਰ ਡਿੱਗ ਰਿਹਾ। ਬਲਕਿ ਸਕੂਲ ਹੁਣ ਖੁੱਲ੍ਹ ਗਏ ਨੇ। ਜਦੋਂ ਤਾਪਮਾਨ ਥੋੜ੍ਹਾ ਠੀਕ ਸੀ ਜਦ ਸਕੂਲ ਬੰਦ ਸੀ, ਹੁਣ ਤਾਪਮਾਨ ਹੋਰ ਡਿੱਗ ਰਿਹਾ ਹੈ। ਮਤਲਬ ਇਸ ਠੰਡ ਦੇ ਵਿੱਚ ਜਦੋਂ ਧੁੰਦ ਆਪਣਾ ਪੈਰ ਪਸਾਰ ਰਹੀ ਹੋਵੇ, ਜਦੋਂ ਉਸ ਦੇ ਨਾਲ ਨਾਲ ਕੋਹਰਾ ਸਿਰੇ ਦਾ ਪੈ ਰਿਹਾ ਹੋਵੇ, ਸੋ ਉਸ ਮੌਕੇ ਸਕੂਲ ਖੁੱਲ੍ਹ ਗਏ ਨੇ ਤੇ ਪਰ ਠੰਡ ਦੀ ਆਮਦ ਕਹਿੰਦੇ ਜੀ ਅਗਲੇ ਇੱਕ ਹਫ਼ਤੇ 'ਚ ਮੌਸਮ ਹੋਰ ਖਰਾਬ ਹੋ ਸਕਦਾ। ਸੋ ਠੰਡ ਦਾ ਕਹਿਰ ਵੀ ਜਾਰੀ ਹੈ, ਉਹਦੇ ਵਿੱਚ ਇਹ ਪ੍ਰਕਿਰਿਆ ਵੀ ਜਾਰੀ ਹੈ।